ਦੋਰਾਹਾ ਦੇ ਨੇੜਲੇ ਪਿੰਡ ਜਟਾਣਾ ਦੇ ਨੌਜਵਾਨ ਵੱਲੋਂ ਸਕੂਲ ਅਧਿਆਪਕਾ ਦੇ ਪਰਿਵਾਰ ਵੱਲੋਂ ਧਮਕੀਆਂ ਤੋਂ ਬਾਅਦ ਨਹਿਰ ਵਿੱਚ ਛਾਲ ਮਾਰ ਦਿੱਤੀ ਸੀ, ਜਿਸ ਦੀ ਅੱਜ ਲਾਸ਼ ਡੂਮ ਪੁਲ ਦੇ ਨੇੜੇ ਮਿਲ ਗਈ, ਜਿੱਥੇ ਪਰਿਵਾਰ ਵੱਲੋਂ ਸਕੂਲ ਅਧਿਆਪਕਾ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਤੇ ਗੰਭੀਰ ਦੋਸ਼ ਲਗਾਏ ਗਏ ਸੀ। ਉੱਥੇ ਹੀ ਅੱਜ ਇਸ ਨੌਜਵਾਨ ਦੀ ਲਾਸ਼ ਮਿਲਣ ਤੋਂ ਬਾਅਦ ਪੁਲਿਸ ਨੇ ਵੱਖ-ਵੱਖ ਧਾਰਾਵਾਂ ਦੇ ਤਹਿਤ ਮਹਿਲਾ ਅਧਿਆਪਕ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਤੇ ਮਾਮਲਾ ਦਰਜ ਕਰ ਲਿਆ। ਇਸ ਮੌਕੇ ਇੰਸਪੈਕਟਰ ਕੁਲਬੀਰ ਸਿੰਘ ਨੇ ਦੱਸਿਆ ਕਿ ਅਧਿਆਪਕਾ ਸੁਖਪਾਲ ਕੌਰ, ਉਸਦੇ ਪਤੀ ਰਾਮ ਸਿੰਘ ਅਤੇ ਦਿਓਰ ਹੈਪੀ ਨਿਵਾਸੀ ਪਿੰਡ ਰਾਮਪੁਰ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਹਲੇ ਹਾਲ ਦੀ ਘੜੀ ਆਰੋਪੀ ਫਰਾਰ ਹਨ।
ਤੋਂ ਜੀ ਕਰਨਪ੍ਰੀਤ ਸਿੰਘ ਪੁੱਤਰ ਰਣਧੀਰ ਸਿੰਘ, ਜੋ ਕਿ ਸਕੂਲ 'ਚ ਸਾਡੇ ਹਾਇਰ ਸੈਕੰਡਰੀ ਸਕੂਲ ਆ ਜਟਾਣੇ ਪਿੰਡ 'ਚ, ਉੱਥੇ ਪੜ੍ਹਦਾ ਸੀ। ਇੱਕ ਰੌਂਪਰ ਤੋਂ ਟੀਚਰ ਸੀ ਖੁਸ਼ਪਾਲ ਕੌਰ, ਸ਼ਾਇਦ ਉਹਦਾ ਨਾਮ ਖੁਸ਼ਪਾਲ ਕੌਰ ਆ, ਜਸਪਾਲ ਜਾਂ ਖੁਸ਼ਪਾਲ ਜੋ ਵੀ ਕਹਿ ਲਓ ਆਪਾਂ। ਉਹ ਪਤਾ ਨਹੀਂ ਸਾਨੂੰ ਉਹਦੇ ਨਜਾਇਜ਼ ਸੰਬੰਧ ਸੀ ਜਾਂ ਉਹਨਾਂ ਦੇ ਘਰਦਿਆਂ ਨੂੰ ਕੋਈ ਗਲਤਫਹਿਮੀ ਹੋ ਗਈ। ਉਹਨਾਂ ਦੇ ਘਰ ਵਾਲੇ ਨੇ, ਦਿਓਰ ਨੇ ਇੰਨਾ ਡਰਾਇਆ ਬੱਚੇ ਨੂੰ, ਉਹ ਬੱਚਾ ਸਹਿਣ ਨਹੀਂ ਕਰ ਸਕਿਆ, ਜਿਸ ਕਰਕੇ ਉਹਨੇ ਏਦਾਂ ਕਦਮ ਚੱਕਿਆ, ਉਹ ਆਤਮ ਹੱਤਿਆ ਕਰ ਗਿਆ ਆਪਣੀ। ਅਸੀਂ ਅੱਜ ਉਹਦੀ ਡੈੱਡ ਬੋਡੀ ਇੱਥੋਂ ਡੂਮ ਦੇ ਪੁਲ ਤੋਂ ਕੱਢੀ ਆ। ਸਾਰੇ ਸਾਡੇ ਪਿੰਡ ਦੇ ਮੋਹਤਬਰ ਬੰਦੇ, ਸਾਡੇ ਮਿੱਠੂ ਜੀ, ਸਾਡੇ ਹਰਜੀਤ ਸਿੰਘ ਜੀ ਪੰਚ ਸਾਹਿਬ, ਸਰਪੰਚ ਸਾਹਿਬ ਜਤਿੰਦਰ ਜੀ, ਹੋਰ ਵੀ ਸਾਡੇ ਪਤਵੰਤੇ ਸਾਰੇ ਖੜੇ ਨੇ। ਅਸੀਂ ਇਹ ਦੁੱਖ ਪ੍ਰਗਟ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਵੀ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਉਹਨਾਂ ਦੇ ਤਿੰਨ ਸੌ ਦੋ ਦਾ ਪਰਚਾ ਦਰਜ ਹੋਣਾ ਚਾਹੀਦਾ। ਅਸੀਂ ਜਦ ਤੱਕ ਭੋਗ ਨਹੀਂ ਕਰਨਾ, ਅਸੀਂ ਜਦ ਤੱਕ ਉਹਦਾ ਅਸੀਂ ਸੰਸਕਾਰ ਨਹੀਂ ਕਰਨਾ ਮੁੰਡੇ ਦਾ, ਜਦ ਤੱਕ ਇਹ ਪਰਚਾ ਦਰਜ ਨਹੀਂ ਹੁੰਦਾ। ਬਿਲਕੁਲ ਲਿਆਂਦਾ ਗਿਆ ਜੀ ਪੁਲਿਸ ਨੂੰ। ਪਹਿਲੇ ਦਿਨ ਅਸੀਂ ਇਹ ਰਿਪੋਰਟ ਦੇ ਦਿੱਤੀ ਸੀ ਉਹਨਾਂ ਨੂੰ ਵੀ ਆਹ ਕਰਕੇ ਕਾਰਵਾਈ ਕ- ਹੋ ਗਈ ਆ ਜੋ ਵੀ ਹੋਇਆ ਵਾ। ਔਰ ਸਾਨੂੰ ਰਾਤ ਡੈੱਡ ਬੋਡੀ ਮਿਲ ਗਈ ਸੀ, ਜਿਹੜੀ ਕਿ ਅਸੀਂ ਹੁਣ ਸਵੇਰੇ ਸਾਰਿਆਂ ਸਾਹਮਣੇ ਪੁਲਿਸ ਮੁਲਾਜ਼ਮ, ਪੱਤਰਕਾਰ ਸਾਹਿਬਾਨ ਸਾਰੇ ਸਾਡੇ ਨਾਲ ਹਾਜ਼ਰ ਸੀ। ਅਸੀਂ ਡੈੱਡ ਬੋਡੀ ਕੱਢੀ ਆ ਤੇ ਹੁਣ ਅਸੀਂ ਪੋਸਟਮਾਰਟਮ ਲਈ ਲੁਧਿਆਣੇ ਲੈ ਕੇ ਚੱਲੇ ਆ। ਅਸੀਂ ਜਦ ਤੱਕ ਸੰਸਕਾਰ ਨਹੀਂ ਕਰਨਾ, ਜਦ ਤੱਕ ਉਹਨਾਂ ਦੇ ਪਰਚਾ ਦਰਜ ਨਹੀਂ ਹੁੰਦਾ। ਅੱਜ ਪੰਜਵਾਂ ਦਿਨ ਹੋ ਗਿਆ ਜੀ ਸਾਨੂੰ ਇਹ ਡੈੱਡ ਬੋਡੀ ਮਿਲੀ ਆ। ਸਾਡੇ ਸਾਰੇ ਪਿੰਡ ਦੇ ਬੰਦੇ ਅਸੀਂ ਕੁਰਸੀ ਪੁਲ ਤੇ ਤੇ ਰੌਂਪਰ ਦੇ ਪੁਲ ਤੇ, ਹੋਰ ਵੀ ਆਲੇ ਦੁਆਲੇ ਜਿੰਨੇ ਵੀ ਪੁਲ ਪੈਂਦੇ ਨੇ, ਸਾਰਿਆਂ ਤੇ ਅਸੀਂ ਡਿਊਟੀ ਦਿੱਤੀ ਆ। ਔਰ ਸਾਨੂੰ ਰਾਤ ਤਕਰੀਬਨ ਡੈੱਡ ਬੋਡੀ ਦੀ ਪਤਾ ਲੱਗਿਆ, ਅੱਜ ਇਹ ਸਵੇਰੇ ਅਸੀਂ ਕੱਢੀ ਆ ਜੀ। ਅਸੀਂ ਆਸ ਰੱਖਦੇ ਹਾਂ ਜੀ ਪ੍ਰਸ਼ਾਸਨ ਤੋਂ ਵੀ ਸਾਨੂੰ ਇਹ ਅਹ, ਕਾਨੂੰਨੀ ਕਾਰਵਾਈ ਕੀਤੀ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ। ਬੱਚੇ ਨੂੰ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ ਕੀਤੀ।
ਕਿਸੇ ਗੱਲ ਦਾ ਪਤਾ ਨਹੀਂ ਸੀਗਾ ਤੇ ਇਹ ਬੱਚੇ ਨੇ ਵੀ ਸਾਡੇ ਕੋਲ ਕੋਈ ਗੱਲ ਨਹੀਂ ਕੀਤੀ ਹੈਗੀ। ਇਹ ਜਿਹੜੀ ਮੈਡਮ ਸੀਗੀ ਸੁਖਪਾਲ ਕੌਰ, ਇਹਦਾ ਦਿਓਰ ਸੀਗਾ ਜੀ ਹੈਪੀ ਸਿੰਘ, ਤੇ ਇਹਨਾਂ ਦੇ ਘਰ ਵਾਲੇ ਨੇ ਤੇ ਇਹਦੇ ਦਿਓਰ ਨੇ, ਇਹਨਾਂ ਨੇ ਇੰਨੀਆਂ ਧਮਕੀਆਂ ਧਮਕੀਆਂ ਮਾਰੀਆਂ ਮੁੰਡੇ ਨੂੰ, ਫੋਨ ਤੇ ਗੱਲਾਂ ਗੁੱਲਾਂ ਕਰੀ ਗਏ ਇਹਦੇ ਨਾਲ ਕਈ ਦਿਨ ਜਣੀ ਕਰੀ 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 ਗਏ ਨੇ। ਕੋਈ ਸਾਡੇ ਪਿੰਡ ਦੇ ਬੰਦੇ ਨੂੰ ਇਹਨਾਂ ਨੇ ਗੱਲ ਨਹੀਂ ਦੱਸੀ ਹੈਗੀ। ਹੋਰ ਆ ਮਿੱਠੂ ਵੀਰ ਖੜਾ ਸਾਡੇ ਕੋਲੇ, ਇਹਨੂੰ ਇਹ ਗੱਲ ਦੱਸ ਦਿੰਦੇ ਇਹ ਵੀ ਭਾਈ ਤੇਰੇ ਪਿੰਡ ਦਾ ਬੱਚਾ ਇੱਕਣ ਕਰ ਰਿਹਾ, ਵੀ ਤੁਸੀਂ ਗੱਲ ਕਰੋ। ਇਹਨਾਂ ਨੇ ਧਮਕੀਆਂ ਧਮਕੀਆਂ ਮਾਰੀਆਂ, ਉਹਦੇ ਦਿਮਾਗ ਤੇ ਇੰਨਾ ਪ੍ਰੈਸ਼ਰ ਪੈ ਗਿਆ, ਬਸ ਉਹਨੇ ਆ ਕੰਮ ਦੇ ਮਾਰੇ ਆਹ ਗਲਤ ਕੰਮ ਕਰਤਾ।